ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਤੁਹਾਡੇ ਸਾਹਮਣੇ ਅਜਿਹਾ ਵਿਸ਼ਾ ਲੈ ਕੇ ਆਈ ਹਾਂ ਜੋ ਕਿ ਸਾਡੇ ਹਰੇਕ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਅੱਜ ਆਪਾਂ ਗੱਲ ਕਰਾਂਗੇ ਰਿਸ਼ਤਿਆਂ ਬਾਰੇ। ਰਿਸ਼ਤੇ ਸਿਰਫ ਖੂਨ ਦੇ ਨਹੀਂ, ਰਿਸ਼ਤੇ ਦਿਲਾਂ ਦੇ ਵੀ ਹੁੰਦੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਕੱਲ ਦਿਲਾਂ ਦੇ ਰਿਸ਼ਤੇ ਕੱਚੇ ਧਾਗੇ ਵਾਂਗੂ ਟੁੱਟਦੇ ਜਾ ਰਹੇ ਨੇ। ਅੱਜ ਕੱਲ ਦੇ ਰਿਸ਼ਤੇ ਵਿੱਚ ਨਾ ਹੀ ਕੋਈ ਠਹਿਰਾਵ ਹੈ, ਨਾ ਹੀ ਕੋਈ ਸਮਝਣ ਦੀ ਸ਼ਕਤੀ ਹੈ। ਸਿਰਫ ਅੱਜ ਕੱਲ ਰਿਸ਼ਤੇ ਲੋੜ ਪੈਣ ਤੇ ਬਣਾਏ ਜਾਂਦੇ ਨੇ ਤੇ ਲੋੜ ਪੈਣ ਤੋਂ ਬਾਅਦ ਖਤਮ ਕਰ ਦਿੱਤੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਪਹਿਲਾਂ ਲੋਕ ਰਿਸ਼ਤੇ ਦਿਲ ਤੋਂ ਬਣਾਉਂਦੇ ਸੀ, ਪਰ ਅੱਜ ਕੱਲ ਰਿਸ਼ਤੇ ਮਤਲਬ ਲਈ ਬਣਾਏ ਜਾਂਦੇ ਨੇ, ਕਿਉਂਕਿ ਅੱਜ ਕੱਲ ਹਰੇਕ ਇਨਸਾਨ 'ਚ ਸਬਰ ਸੰਤੋਖ ਘਟ ਗਿਆ ਤੇ ਬਰਦਾਸ਼ਤ ਮੁੱਕ ਗਈ ਹੈ, ਕਿਉਂਕਿ ਰਿਸ਼ਤੇ ਵਿੱਚ ਤੁਰੰਤ ਹੀ ਨਤੀਜਾ ਭਾਲਦੇ ਨੇ। ਜਿਵੇਂ ਹੀ ਇੰਟਰਨੈਟ ਦੀ ਸਪੀਡ ਵੱਧਦੀ ਜਾ ਰਹੀ ਹੈ, ਉਵੇਂ ਹੀ ਰਿਸ਼ਤਿਆਂ ਦੀ ਸਪੀਡ ਘਟਦੀ ਜਾ ਰਹੀ ਹੈ। ਪਹਿਲਾਂ ਮਾਪੇ, ਪ੍ਰੇਮ, ਪ੍ਰੇਮਿਕਾ, ਦੋਸਤ ਦੇ ਰਿਸ਼ਤੇ ਇਮਾਨਦਾਰੀ ਨਾਲ ਚੱਲਦੇ ਸੀ, ਪਰ ਹੁਣ ਰਿਸ਼ਤੇ WhatsApp ਦੀ ਸਟੋਰੀ ਲਾਈਕ ਅਨਫੋਲੋ ਤੱਕ ਹੀ ਸੀਮਿਤ ਰਹਿ ਗਏ ਨੇ। ਸਮੱਸਿਆ ਇਹ ਨਹੀਂ ਹੈ ਕਿ ਰਿਸ਼ਤੇ ਟੁੱਟਦੇ ਜਾ ਰਹੇ ਨੇ, ਸਮੱਸਿਆ ਇਹ ਹੈ ਕਿ ਰਿਸ਼ਤਿਆਂ ਨੂੰ ਸਮਝਿਆ ਨਹੀਂ ਜਾ ਰਿਹਾ। ਹੁਣ ਸਾਨੂੰ ਰਿਸ਼ਤੇ ਬਚਾਉਣ ਲਈ ਕੀ ਕਰਨਾ ਚਾਹੀਦਾ, ਹੁਣ ਅਸੀਂ ਦੱਸਣ ਲੱਗੇ ਹਾਂ। ਰਿਸ਼ਤਿਆਂ ਨੂੰ ਬਚਾਉਣ ਲਈ ਵੱਧ ਤੋਂ ਵੱਧ ਸਮਾਂ ਦੇਣਾ ਚਾਹੀਦਾ ਹੈ। ਜੇਕਰ ਕੋਈ ਗਲਤੀ ਹੋ ਜਾਵੇ ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਮਾਫੀ ਮੰਗਣ ਨਾਲ ਕੋਈ ਇਨਸਾਨ ਵੱਡਾ ਜਾਂ ਛੋਟਾ ਨਹੀਂ ਹੁੰਦਾ ਤੇ ਰਿਸ਼ਤੇ ਟੁੱਟਣ ਤੋਂ ਬਚ ਜਾਂਦੇ ਨੇ। ਕਿਉਂਕਿ ਅੱਜ ਕੱਲ ਦੇ ਟਾਈਮ 'ਚ ਰਿਸ਼ਤਿਆਂ 'ਚ ਸੁਣਨ ਤੇ ਸਮਝਣ ਦੀ ਸ਼ਕਤੀ ਘਟ ਗਈ ਹੈ। ਜੇਕਰ ਅਸੀਂ ਆਪਣਾ ਰਿਸ਼ਤਾ ਲੰਬੇ ਸਮੇਂ ਤੱਕ ਚਲਾਉਣਾ ਹੈ ਤਾਂ ਸਾਨੂੰ ਸੁਣਨਾ ਵੀ ਪਏਗਾ ਤੇ ਸਮਝਣਾ ਵੀ ਪਏਗਾ। ਇਸੇ ਤਰ੍ਹਾਂ ਜਿਹੜੇ ਸਾਡੇ ਰਿਸ਼ਤੇ ਹੁੰਦੇ ਹਨ, ਉਹ ਫੁੱਲਾਂ ਦੀ ਤਰ੍ਹਾਂ ਹੁੰਦੇ ਹਨ। ਜਿਵੇਂ ਫੁੱਲਾਂ ਨੂੰ ਪਾਣੀ ਤੇ ਸ਼ੁੱਧ ਹਵਾ ਮਿਲਦੀ ਹੈ, ਉਹ ਖਿੜੇ ਰਹਿੰਦੇ ਹਨ, ਉਵੇਂ ਹੀ ਸਾਡੇ ਰਿਸ਼ਤਿਆਂ ਨੂੰ ਜੇ ਸੋਚਣ ਸਮਝਣ ਦਾ ਸਮਾਂ ਮਿਲੇ ਤਾਂ ਉਹ ਰਿਸ਼ਤੇ ਵਧੀਆ ਬਣ ਸਕਦੇ ਨੇ ਤੇ ਸਾਡੇ ਰਿਸ਼ਤੇ ਲੰਬੇ ਸਮੇਂ ਤੱਕ ਚੱਲ ਸਕਦੇ ਨੇ। ਤੁਹਾਨੂੰ ਸਾਡੀ ਕਹਾਣੀ ਕਿੱਦਾਂ ਦੀ ਲੱਗੀ, ਤੁਸੀਂ ਵੀ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਅਗਲੀ ਹੋਰ ਕੋਈ ਨਵੀਂ ਕਹਾਣੀ ਲੈ ਕੇ ਜਲਦ ਹੀ ਮਿਲਾਂਗੇ। ਧੰਨਵਾਦ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮੰਨਤ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਤੁਹਾਡੇ ਸਾਹਮਣੇ ਅਜਿਹਾ ਵਿਸ਼ਾ ਲੈ ਕੇ ਆਈ ਹਾਂ ਜੋ ਕਿ ਸਾਡੇ ਹਰੇਕ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ। ਅੱਜ ਆਪਾਂ ਗੱਲ ਕਰਾਂਗੇ ਰਿਸ਼ਤਿਆਂ ਬਾਰੇ। ਰਿਸ਼ਤੇ ਸਿਰਫ ਖੂਨ ਦੇ ਨਹੀਂ, ਰਿਸ਼ਤੇ ਦਿਲਾਂ ਦੇ ਵੀ ਹੁੰਦੇ ਨੇ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਕੱਲ ਦਿਲਾਂ ਦੇ ਰਿਸ਼ਤੇ ਕੱਚੇ ਧਾਗੇ ਵਾਂਗੂ ਟੁੱਟਦੇ ਜਾ ਰਹੇ ਨੇ। ਅੱਜ ਕੱਲ ਦੇ ਰਿਸ਼ਤੇ ਵਿੱਚ ਨਾ ਹੀ ਕੋਈ ਠਹਿਰਾਵ ਹੈ, ਨਾ ਹੀ ਕੋਈ ਸਮਝਣ ਦੀ ਸ਼ਕਤੀ ਹੈ। ਸਿਰਫ ਅੱਜ ਕੱਲ ਰਿਸ਼ਤੇ ਲੋੜ ਪੈਣ ਤੇ ਬਣਾਏ ਜਾਂਦੇ ਨੇ ਤੇ ਲੋੜ ਪੈਣ ਤੋਂ ਬਾਅਦ ਖਤਮ ਕਰ ਦਿੱਤੇ ਜਾਂਦੇ ਨੇ। ਕਿਹਾ ਜਾਂਦਾ ਹੈ ਕਿ ਪਹਿਲਾਂ ਲੋਕ ਰਿਸ਼ਤੇ ਦਿਲ ਤੋਂ ਬਣਾਉਂਦੇ ਸੀ, ਪਰ ਅੱਜ ਕੱਲ ਰਿਸ਼ਤੇ ਮਤਲਬ ਲਈ ਬਣਾਏ ਜਾਂਦੇ ਨੇ, ਕਿਉਂਕਿ ਅੱਜ ਕੱਲ।
ਹਰੇਕ ਇਨਸਾਨ 'ਚ ਸਬਰ ਸੰਤੋਖ ਘਟ ਗਿਆ ਤੇ ਬਰਦਾਸ਼ਤ ਮੁੱਕ ਗਈ ਹੈ, ਕਿਉਂਕਿ ਰਿਸ਼ਤੇ ਵਿੱਚ ਤੁਰੰਤ ਹੀ ਨਤੀਜਾ ਭਾਲਦੇ ਨੇ। ਜਿਵੇਂ ਹੀ ਇੰਟਰਨੈਟ ਦੀ ਸਪੀਡ ਵੱਧਦੀ ਜਾ ਰਹੀ ਹੈ, ਉਵੇਂ ਹੀ ਰਿਸ਼ਤਿਆਂ ਦੀ ਸਪੀਡ ਘਟਦੀ ਜਾ ਰਹੀ ਹੈ। ਪਹਿਲਾਂ ਮਾਪੇ, ਪ੍ਰੇਮ, ਪ੍ਰੇਮਿਕਾ, ਦੋਸਤ ਦੇ ਰਿਸ਼ਤੇ ਇਮਾਨਦਾਰੀ ਨਾਲ ਚੱਲਦੇ ਸੀ, ਪਰ ਹੁਣ ਰਿਸ਼ਤੇ WhatsApp ਦੀ ਸਟੋਰੀ ਲਾਈਕ ਅਨਫੋਲੋ ਤੱਕ ਹੀ ਸੀਮਿਤ ਰਹਿ ਗਏ ਨੇ। ਸਮੱਸਿਆ ਇਹ ਨਹੀਂ ਹੈ ਕਿ ਰਿਸ਼ਤੇ ਟੁੱਟਦੇ ਜਾ ਰਹੇ ਨੇ, ਸਮੱਸਿਆ ਇਹ ਹੈ ਕਿ ਰਿਸ਼ਤਿਆਂ ਨੂੰ ਸਮਝਿਆ ਨਹੀਂ ਜਾ ਰਿਹਾ। ਹੁਣ ਸਾਨੂੰ ਰਿਸ਼ਤੇ ਬਚਾਉਣ ਲਈ ਕੀ ਕਰਨਾ ਚਾਹੀਦਾ ਹੈ? ਹੁਣ ਅਸੀਂ ਦੱਸਣ ਲੱਗੇ ਹਾਂ। ਰਿਸ਼ਤਿਆਂ ਨੂੰ ਬਚਾਉਣ ਲਈ ਵੱਧ ਤੋਂ ਵੱਧ ਸਮਾਂ ਦੇਣਾ ਚਾਹੀਦਾ ਹੈ। ਜੇਕਰ ਕੋਈ ਗਲਤੀ ਹੋ ਜਾਵੇ ਤਾਂ ਮਾਫੀ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਮਾਫੀ ਮੰਗਣ ਨਾਲ ਕੋਈ ਇਨਸਾਨ ਵੱਡਾ ਜਾਂ ਛੋਟਾ ਨਹੀਂ ਹੁੰਦਾ ਤੇ ਰਿਸ਼ਤੇ ਟੁੱਟਣ ਤੋਂ ਬਚ ਜਾਂਦੇ ਨੇ। ਕਿਉਂਕਿ ਅੱਜ ਕੱਲ ਦੇ ਟਾਈਮ 'ਚ ਰਿਸ਼ਤਿਆਂ 'ਚ ਸੁਣਨ ਤੇ ਸਮਝਣ ਦੀ ਸ਼ਕਤੀ ਘਟ ਗਈ ਹੈ। ਜੇਕਰ ਅਸੀਂ ਆਪਣਾ ਰਿਸ਼ਤਾ ਲੰਬੇ ਸਮੇਂ ਤੱਕ ਚਲਾਉਣਾ ਹੈ ਤਾਂ ਸਾਨੂੰ ਸੁਣਨਾ ਵੀ ਪਏਗਾ ਤੇ ਸਮਝਣਾ ਵੀ ਪਏਗਾ। ਇਸੇ ਤਰ੍ਹਾਂ ਜਿਹੜੇ ਸਾਡੇ ਰਿਸ਼ਤੇ ਹੁੰਦੇ ਹਨ, ਉਹ ਫੁੱਲਾਂ ਦੀ ਤਰ੍ਹਾਂ ਹੁੰਦੇ ਹਨ। ਜਿਵੇਂ ਫੁੱਲਾਂ ਨੂੰ ਪਾਣੀ ਤੇ ਸ਼ੁੱਧ ਹਵਾ ਮਿਲਦੀ ਹੈ, ਉਹ ਖਿੜੇ ਰਹਿੰਦੇ ਹਨ, ਉਵੇਂ ਹੀ ਸਾਡੇ ਰਿਸ਼ਤਿਆਂ ਨੂੰ ਜੇ ਸੋਚਣ ਸਮਝਣ ਦਾ ਸਮਾਂ ਮਿਲੇ ਤਾਂ ਉਹ ਰਿਸ਼ਤੇ ਵਧੀਆ ਬਣ ਸਕਦੇ ਨੇ ਤੇ ਸਾਡੇ ਰਿਸ਼ਤੇ ਲੰਬੇ ਸਮੇਂ ਤੱਕ ਚੱਲ ਸਕਦੇ ਨੇ। ਤੁਹਾਨੂੰ ਸਾਡੀ ਕਹਾਣੀ ਕਿੱਦਾਂ ਦੀ ਲੱਗੀ? ਤੁਸੀਂ ਵੀ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਅਗਲੀ ਹੋਰ ਕੋਈ ਨਵੀਂ ਕਹਾਣੀ ਲੈ ਕੇ ਜਲਦ ਹੀ ਮਿਲਾਂਗੇ। ਧੰਨਵਾਦ।